ਨਸ਼ਾ ਤਸਕਰ ਵੀ ਤਸਕਰੀ ਦੇ ਲਈ ਨਵੇਂ-ਨਵੇਂ ਪੈਂਤੜੇ ਅਪਣਾਉਂਦੇ ਰਹਿੰਦੇ ਨੇ, ਵੇਖਦੇ ਰਹਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਸਕਦੇ ਨੇ। ਇੱਕ ਨਵਾਂ ਮਾਮਲਾ ਆਇਆ ਹੈ ਜਿਸ ਦੇ ਵਿੱਚ ਕੇਲਿਆਂ ਦੇ ਟਰੱਕ ਦੇ ਵਿੱਚ ਭੁੱਕੀ ਮਿਲੀ ਹੈ, ਕਿਉਂਕਿ ਭੁੱਕੀ ਜਦੋਂ ਕੇਲਿਆਂ ਦੇ ਨਾਲ ਮਿਲਦੀ ਹੈ ਤੇ ਉਸ ਦੀ ਖੁਸ਼ਬੂ ਮੰਨਿਆ ਜਾਂਦਾ ਹੈ ਕਿ ਉਹ ਦੱਬ ਜਾਂਦੀ ਹੈ। ਦੇਖਦੇ ਹਾਂ ਖਾਸ ਰਿਪੋਰਟ।
ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਕੇਲਿਆਂ ਦੇ ਨਾਲ ਭਰੇ ਟਰੱਕ ਨੂੰ ਜ਼ਰਾ ਗੌਰ ਦੇ ਨਾਲ ਦੇਖੋ। ਕੀ ਤੁਸੀਂ ਸੋਚ ਸਕਦੇ ਹੋ ਕਿ ਇਸ ਟਰੱਕ ਦੇ ਵਿੱਚ ਭੁੱਕੀ ਲਿਜਾਈ ਜਾ ਰਹੀ ਹੈ? ਪੰਜਾਬ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਟੀਮ ਮਾਲਵਾ ਦੇ ਦੋਲਵਾਲ ਪਿੰਡ ਦੇ ਰਹਿਣ ਵਾਲੇ ਲੋਕਾਂ ਤੇ ਨਜ਼ਰ ਰੱਖ ਰਹੀ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਨਸ਼ਾ ਤਸਕਰ ਵੱਡੀ ਮਾਤਰਾ ਦੇ ਵਿੱਚ ਭੁੱਕੀ ਰਾਜਸਥਾਨ ਦੇ ਵਿੱਚੋਂ ਲਿਆ ਰਹੇ ਨੇ। ਪੁਲਿਸ ਨੇ ਨਾਕੇ ਲਗਵਾ ਕੇ ਚੈਕਿੰਗ ਸ਼ੁਰੂ ਕਰ ਦਿੱਤੀ ਤੇ ਮੋਗਾ ਪੁਲਿਸ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਮੋਗਾ ਪੁਲਿਸ ਨੇ ਬਾਗਾ ਪੁਰਾਣਾ ਜਗਰਾਉਂ ਸੜਕ ਤੇ ਨਾਕੇ ਲਗਵਾਏ ਤੇ ਇੱਥੋਂ ਲੰਘ ਰਹੇ ਟਰੱਕ ਨੂੰ ਰੋਕਿਆ ਤੇ ਦੋ ਤਸਕਰਾਂ ਨੂੰ ਕਾਬੂ ਕਰ ਲਿਆ।
ਕਾਫੀ ਹੈਵੀ ਰਿਕਵਰੀ ਜਿਹੜੀ ਪੋਪੀ ਹਸਕ ਦਾ ਉਹ ਕੀਤੀ ਗਈ ਹੈ। ਇਹਦੇ ਵਿੱਚ ਦੋ ਸਮਗਲਰ ਜਿਹੜੇ ਹੈਗੇ ਆ, ਉਹ ਟਰੱਕ ਦੇ ਸਮੇਤ, ਕੰਸਾਈਨਮੈਂਟ ਦੇ ਸਮੇਤ ਅਰੈਸਟ ਕੀਤੇ ਗਏ। ਉਹ ਤੋਂ ਇਲਾਵਾ ਜਿਹੜੀ ਇੱਕ ਹੋਰ ਟੀਮ ਸੀ, ਸਕੋਰਪੀਓ ਗੱਡੀ 'ਚ ਤਿੰਨ ਸਮਗਲਰ ਸੀਗੇ, ਉਹ ਹਨੇਰਾ ਹੋਣ ਕਰਕੇ ਅਰਲੀ ਮਾਰਨਿੰਗ ਉਹ ਜਿਹੜੇ ਉਹ ਸਲਿੱਪ ਕਰ ਗਏ। ਉਹਨਾਂ ਨੂੰ ਅਰੈਸਟ ਕਰਨ ਲਈ ਜਿਹੜੀਆਂ ਵੱਖਰੀਆਂ ਟੀਮਸ ਫਾਰਮ ਕੀਤੀਆਂ ਗਈਆਂ ਤੇ ਉਹਨਾਂ ਲਈ ਛਾਪੇਮਾਰੀ ਜਿਹੜੀ ਉਹ ਜਾਰੀ ਹੈ।
ਕਾਊਂਟਰ ਇੰਟੈਲੀਜੈਂਸ ਦੀ ਟੀਮ ਮੁਤਾਬਕ ਕੇਲੇ ਥੱਲੇ ਭੁੱਕੀ ਲੁਕਾਉਣ ਦਾ ਇਹ ਵੀ ਕਾਰਨ ਹੈ ਕਿ ਇਸ ਦੇ ਨਾਲ ਭੁੱਕੀ ਦੀ ਖੁਸ਼ਬੂ ਨਹੀਂ ਫੈਲਦੀ, ਜਿਸ ਕਾਰਨ ਪੁਲਿਸ ਦੇ ਲਈ ਫੜਨਾ ਔਖਾ ਹੋ ਜਾਂਦਾ ਹੈ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਇਸ ਨਸ਼ੇ ਦੀ ਪੇਮੈਂਟ ਹਵਾਲਾ ਰਾਹੀਂ ਹੁੰਦੀ ਸੀ। ਹਵਾਲਾ ਕਾਰੋਬਾਰੀਆਂ ਬਾਰੇ ਵੀ ਪੁਲਿਸ ਜਾਂਚ ਦੇ ਵਿੱਚ ਲੱਗ ਗਈ ਹੈ।
ਹੁਣ ਤੱਕ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ ਵੀ ਇਹ ਜਿਹੜੀ ਡਰੱਗ ਮਨੀ ਹੈਗੀ ਆ, ਇਹਨਾਂ ਨੂੰ ਥਰੂ ਹਵਾਲਾ, ਇੱਕ ਉਹ ਪਤਾ ਨਹੀਂ ਕੁੰਡੀ ਜਾਂ ਕੋਈ ਇੱਦਾਂ ਦਾ ਵਰਡ ਯੂਜ਼ ਕਰਦੇ ਹੈਗੇ ਵੀ ਉਹ ਇੱਧਰਲੇ ਪਾਸੇ ਪੈਸੇ ਤੁਸੀਂ ਦੇਣੇ ਆ ਅਤੇ ਉੱਧਰਲੇ ਪਾਸੇ ਪੈਸੇ ਉਹ ਮਿਲ ਜਾਣੇ ਬੰਦੇ ਨੂੰ। ਇਹ ਥਰੂ ਹਵਾਲਾ ਟ੍ਰਾਂਜੈਕਸ਼ਨਸ ਇਹਨਾਂ ਨੇ ਪੈਸਾ ਜਿਹੜਾ ਹੈਗਾ ਪੰਜਾਬ ਦੇ ਸਮਗਲਰਸ ਨੇ ਇਹ ਕੰਸਾਈਨਮੈਂਟ ਮੰਗਵਾਉਣ ਲਈ ਉੱਥੇ ਟ੍ਰਾਂਸਫਰ ਕੀਤਾ ਸੀਗਾ। ਉਹ ਪਾਰਟ ਹਲੇ ਅੰਡਰ ਇਨਵੈਸਟੀਗੇਸ਼ਨ ਹੈਗਾ, ਉਹਦੀ ਬੜੀ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਉਹਨੂੰ ਵੀ ਬਸਟ ਕੀਤਾ ਜਾਊਗਾ ਤਾਂ ਕਿ ਇਹ ਟੋਟਲ ਜਿਹੜਾ ਨੈਕਸਸ ਬਣਾਇਆ ਹੋਇਆ, ਹਵਾਲਾ ਵਾਲੇ ਰਲੇ ਹੋਏ ਆ, ਨਾਲ ਸਮਗਲਰਸ ਰਲੇ ਹੋਏ ਆ, ਦੂਜੀ ਸਟੇਟ ਦਾ ਸਮਗਲਰ ਰਲਿਆ ਹੋਇਆ, ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਉਹ ਬੇਨਕਾਬ ਕੀਤਾ ਜਾ ਸਕਦਾ।
ਗ੍ਰਿਫਤਾਰ ਧਰਮਜੀਤ ਸਿੰਘ ਅਤੇ ਗੁਰਬੀਰ ਸਿੰਘ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ। ਇਹਨਾਂ ਦੇ ਨਾਲ ਆ ਰਹੇ ਜਗਦੇਵ ਸਿੰਘ, ਸ਼ਿੰਦਰ ਸਿੰਘ, ਬੂਟਾ ਸਿੰਘ ਇੱਕ ਚਿੱਟੀ ਸਕੋਰਪੀਓ ਦੇ ਵਿੱਚ ਭੱਜਣ 'ਚ ਕਾਮਯਾਬ ਹੋ ਗਏ।